ਮਾਰਚ ਦੇ ਅਖੀਰ ਤੋਂ ਪੰਜਾਬ ਤੇ ਦਿੱਲੀ ਦੀਆਂ ਸੰਗਤਾਂ ਤਖਤ ਸੱਚਖੰਡ ਸ੍ਰੀ hazur sahib ਦੇ ਦਰਸ਼ਨਾਂ ਦੇ ਲਈ ਹਵਾਈ ਜਹਾਜ਼ ਯਾਤਰਾ ਕਰ ਸਕਣਗੀਆਂ, ਜੋ ਕਿ ਦੂਰ ਦੁਰਾਡੇ ਦੀਆਂ ਸੰਗਤਾਂ ਦੇ ਵਾਸਤੇ ਵੱਡੀ ਸਹੂਲਤ ਹੋਵੇਗੀ। ਇਸ ਲਈ ਸਟਾਰ ਏਅਰਲਾਈਨਜ਼ ਕੰਪਨੀ ਆਪਣੀ ਉਡਾਨ ਸ਼ੁਰੂ ਕਰ ਰਹੀ ਹੈ, ਜੋ ਪੰਜਾਬ ਦੇ ਆਦਮਪੁਰ ਹਵਾਈ ਅੱਡਾ ਨੇੜੇ ਜਲੰਧਰ ਤੋਂ ਸ਼ੁਰੂ ਹੋ ਕੇ ਦਿੱਲੀ ਨੇੜੇ ਗਾਜ਼ੀਆਬਾਦ ਹਿੰਡਨ ਹਵਾਈ ਅੱਡੇ ਤੋਂ ਹੋ ਕੇ nanded sahib ਹਵਾਈ ਅੱਡੇ ਦੇ ਵਾਸਤੇ ਰਵਾਨਾ ਹੋਵੇਗੀ। ਇਸ ਤੋਂ ਇਲਾਵਾ ਦੱਸ ਦਈਏ ਕਿ ਅੱਜ ਇੱਥੇ ਪੱਤਰਕਾਰ ਮਿਲਣੀ ਦੇ ਦੌਰਾਨ ਤਖਤ hazur sahib ਪ੍ਰਬੰਧਕੀ ਬੋਰਡ ਦੇ ਮੁੱਖ ਪ੍ਰਬੰਧਕ ਸਾਬਕਾ IAS doctor Vijay Satbir Singh ਨੇ ਇਹ ਜਾਣਕਾਰੀ ਸ਼ੇਅਰ ਕੀਤੀ ਹੈ। ਉਹਨਾਂ ਨਾਲ ਪੰਜਾਬੀ ਪ੍ਰਮੋਸ਼ਨ ਕੌਂਸਲ ਦੇ ਪ੍ਰਧਾਨ ਜਸਵੰਤ ਸਿੰਘ ਬੌਬੀ ਵੀ ਹਾਜ਼ਰ ਸੀ। ਡਾਕਟਰ ਵਿਜੇ ਸਤਬੀਰ ਨੇ ਦੱਸਿਆ ਹੈ ਕਿ ਨੰਦੇੜ ਹਵਾਈ ਅੱਡੇ ਦਾ ਲਾਇਸੈਂਸ ਜੋ ਪਹਿਲਾਂ ਰੱਦ ਹੋ ਗਿਆ ਸੀ ਅਤੇ ਉਸ ਨੂੰ ਹੁਣੇ ਹੀ ਬਹਾਲ ਕਰਵਾ ਲਿਆ ਗਿਆ ਹੈ। ਸੰਗਤਾਂ ਦੀ ਲੰਮੇ ਸਮੇਂ ਤੋਂ ਮੰਗ ਸੀ ਕਿ hazur sahib ਤੱਕ ਹਵਾਈ ਯਾਤਰਾ ਬਹਾਲ ਕੀਤੀ ਜਾਵੇ, ਜਿਸ ਲਈ 15 ਮਾਰਚ ਤੋਂ ਟਿਕਟਾਂ ਮਿਲਣ ਦੀ ਉਮੀਦ ਹੈ ਅਤੇ ਇਹ ਯਾਤਰਾ ਮਾਰਚ ਦੇ ਅਖੀਰਲੇ ਹਫ਼ਤੇ ਤੱਕ ਸ਼ੁਰੂ ਹੋਣ ਦੀ ਉਮੀਦ ਜ਼ਾਹਿਰ ਕੀਤੀ ਜਾ ਰਹੀ ਹੈ, ਜਿਸ ਨਾਲ hola mohalla ਦੇ ਤਿਉਹਾਰ ਤੇ ਸੰਗਤਾਂ ਉੱਥੇ ਸਮਾਗਮਾਂ ਦੇ ਵਿੱਚ ਸ਼ਾਮਲ ਹੋ ਸਕਣਗੀਆਂ, ਜਿਸ ਲਈ ਮੈਂ ਵੀ ਨਿੱਜੀ ਤੌਰ ਤੇ ਸਰਗਰਮ ਰਿਹਾ ਹਾਂ। ਉਹਨਾਂ ਕਿਹਾ ਹੈ ਕਿ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਅਤੇ ਮਹਾਰਾਸ਼ਟਰ ਦੇ ਉਪ ਮੁੱਖ ਮੰਤਰੀ ਅਤੇ ਹੋਰਨਾਂ ਨੇ ਵੀ ਇਸ ਸੇਵਾ ਦੇ ਸ਼ੁਰੂ ਕਰਨ ਦੇ ਵਿੱਚ ਆਪਣਾ ਸਹਿਯੋਗ ਦਿੱਤਾ ਹੈ। ਪਰੰਤੂ ਇਸ ਸਭ ਦੇ ਨਾਲ ਨਾਲ ਤੁਹਾਡੇ ਨਾਲ ਇੱਕ ਹੋਰ ਜਾਣਕਾਰੀ ਸਾਂਝੀ ਕਰਨੀ ਚਾਹਾਂਗੇ, ਜਿੱਥੇ ਕਿ ਤਖਤ hazur sahib ਵਿਖੇ ਰਹਿਤ ਮਰਿਆਦਾ ਦੇ ਮੁਤਾਬਿਕ ਮਈ ਦੇ ਵਿੱਚ ਹੋਣਗੇ ਸਮੂਹਿਕ ਆਨੰਦ ਕਾਰਜ। ਜੀ ਹਾਂ, ਤਖਤ hazur sahib ਪ੍ਰਬੰਧਕੀ ਬੋਰਡ ਦੇ ਮੁੱਖ ਪ੍ਰਬੰਧਕ ਸਾਬਕਾ IAS doctor Vijay Satbir ਨੇ ਦੱਸਿਆ ਹੈ ਕਿ ਤਖਤ hazur sahib ਦੇ ਜਥੇਦਾਰ ਅਤੇ ਪੰਜ ਪਿਆਰਿਆਂ ਦੇ ਵੱਲੋਂ ਲਾਵਾਂ ਦੇ ਮੌਕੇ ਲਾੜੀ ਦੇ ਘੱਗਰਾ ਆਦਿ ਦੀ ਥਾਂ ਪੰਜਾਬੀ ਸਲਵਾਰ ਕਮੀਜ਼ ਪਾਉਣਾ ਲਾਜ਼ਮੀ ਕਰਨ ਲਈ ਕੀਤੇ ਗਏ ਗੁਰਮਤੇ ਕਿ ਜੋੜੀ ਸਾਦੇ ਕੱਪੜੇ ਪਾਵੇਗੀ, ਜਿਸ ਨਾਲ ਖਰਚੇ ਵੀ ਘਟਣਗੇ, ਦੀ ਦੇਸ਼ ਵਿਦੇਸ਼ ਦੇ ਵਿੱਚ ਸ਼ਲਾਘਾ ਹੋ ਰਹੀ ਹੈ, ਜਿਸ ਨਾਲ ਗਰੀਬਾਂ ਨੂੰ ਵੀ ਆਪਣੇ ਖਰਚੇ ਘਟਾਉਣ ਦੇ ਵਿੱਚ ਮਦਦ ਮਿਲੇਗੀ। ਇਸੇ ਲੜੀ ਦੇ ਵਿੱਚ ਤਖਤ ਸਾਹਿਬ ਵਿਖੇ ਮਈ ਵਿਖੇ ਸਿੱਖ ਜੋੜਿਆਂ ਦੇ ਇਕੱਠੇ ਆਨੰਦ ਕਾਰਜ ਹੋਣਗੇ, ਜਿਸ ਲਈ ਸੰਗਤਾਂ ਉੱਥੇ ਨਾਮ ਦਰਜ ਕਰਵਾਉਂਦੀਆਂ ਹਨ। ਸਾਡੀ ਕੋਸ਼ਿਸ਼ ਹੈ ਕਿ ਉਸੇ ਦਿਨ ਸਰਕਾਰੀ ਮਹਿਕਮੇ ਦੇ ਅਫਸਰਾਂ ਨੂੰ ਸੱਦ ਕੇ ਉੱਥੇ ਹੀ ਨਵੇਂ ਵਿਆਹੇ ਜੋੜਿਆਂ ਨੂੰ ਆਨੰਦ ਕਾਰਜ ਰਜਿਸਟ੍ਰੇਸ਼ਨ ਸਰਟੀਫਿਕੇਟ ਵੀ ਦੇ ਦਿੱਤੇ ਜਾਣ, ਨਹੀਂ ਤਾਂ ਅਗਲੇ 2 ਦਿਨਾਂ ਤੱਕ ਇਹ ਸਰਕਾਰੀ ਮਹਿਕਮਾ ਜ਼ਰੂਰ ਜਾਰੀ ਕਰ ਦੇਵੇ। ਤਾਂ ਇਸ ਮੌਕੇ ਦੇ ਉੱਪਰ ਦੱਸ ਦਈਏ ਕਿ ਇਹਨਾਂ ਸਾਰੀਆਂ ਉਪਰਾਲਿਆਂ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
I have did my coaching from Globewise only for IELTS and I secured 6.5 band. My experience with Globewise was so well.
I would really suggest each and everyone to come here and pursue their process through Globe Advice. It will be really helpful for you.
ਸੰਪਰਕ ਕਰਨ ਦੇ ਲਈ ਹੁਣੇ ਕਾਲ ਕਰੋ। ਦਿੱਲੀ ਬ੍ਰਾਂਚ ਦੇ ਲਈ 9696875875, Punjab ਤੇ ਚੰਡੀਗੜ੍ਹ ਬ੍ਰਾਂਚ ਦੇ ਲਈ 8725875875।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।